ਸ਼ਹਿਜ਼ਾਦੇ ਕੋ ਆਗਮਨ ਮਦਰ ਦੇਸ। ਚੌਪਈ। ਇਹ ਬਿਧ ਸੋ ਬਦ ਭਇਓ ਜੁਝਾਰਾ, ਆਨ ਬਸੇ ਤਬ ਧਾਮ ਲੁਝਾਰਾ।
ਹੂੰ
ਤਬ ਔਰੰਗ ਮਨ ਮਾਹੇ ਰਸਾਵਾ, ਮਦਰ ਦੇਸ ਕੋ ਪੂਤ ਪਠਾਵਾ। ਤਿਹ ਆਵਤ ਸਭ ਲੋਕ ਡਰਾਨੇ, ਵੱਡੇ ਵੱਡੇ ਗਿਰਹੇਰ ਲੁਕਾਨੇ। ਹਮਹੂ ਲੋਗਨ ਅਧਿਕ ਡਰਾਇਓ, ਕਾਲ ਕਰਮ ਕੋ ਮਰਮ ਨਾ ਪਾਇਓ। ਕਿਤਕ ਲੋਗ ਤਜ ਸੰਗ ਸਿਧਾਰੇ, ਜਾਏ ਬਸੇ ਗਿਰਵਰ ਜਹ ਭਾਰੇ। ਚਿੱਤ ਮੂਜੀਅਨ ਕੋ ਅਧਿਕ ਡਰਾਨਾ, ਤਿਨੈ ਉਬਾਰਨ ਆਪਣਾ ਜਾਨਾ।
ਨੰਨਾ ਨਖੇਦੀ ਜਾਂ ਨੰਨਾ ਅੱਡ ਕਰਨਾ, ਉਬਾਰ ਨਾ ਆਪਣਾ ਜਾਨਾ।
ਤਿਨੈ ਉਬਾਰ ਨਾ ਆਪਣਾ ਜਾਨਾ। ਤਬ ਔਰੰਗ ਜੀ ਮਾਂਝ ਰਸਾਏ, ਏਕ ਅਹਿਦੀਆ ਇਹਾਂ ਪਠਾਏ। ਹਮ ਤੇ ਭਾਜ ਬਿਮੁਖ ਜੇ ਗਏ, ਤਿਨ ਕੇ ਧਾਮ ਗਿਰਾਵਤ ਭਏ। ਜੇ ਆਪਣੇ ਗੁਰ ਤੇ ਮੁਖ ਫਿਰਹਿ, ਈਹਾ ਊਹਾ ਤਿਨ ਕੇ ਗ੍ਰਹਿ ਗਿਰਹਿ। ਈਹਾ ਉਪਹਾਸ ਨਾ ਸੁਰਪੁਰ ਬਾਸਾ, ਸਭ ਬਾਤਨ ਤੇ ਰਹਿ ਨਿਰਾਸਾ। ਦੂਖ ਭੂਖ ਤਿਨ ਕੋ ਰਹਿ ਲਾਗੀ, ਸੰਤ ਸੇਵਤੇ ਜੋ ਹੈ ਤਿਆਗੀ। ਜਗਤ ਬਿਖੈ ਕੋਈ ਕਾਮ ਨ ਸਰਹੀ, ਅੰਤਹਿ ਕੁੰਡ ਨਰਕ ਕੀ ਪਰਹੀ। ਤਿਨ ਕੋ ਸਦਾ ਜਗਤ ਉਪਹਾਸਾ, ਸੰਤਹਿ ਕੁੰਡ ਨਰਕ ਅੰਤਹਿ ਕੁੰਡ ਨਰਕ ਕੀ ਬਾਸਾ।
ਅੰਤ ਅੰਤ
ਗੁਰ ਪਗ ਤੇ ਜੇ ਬਿਮੁਖ ਸਿਧਾਰੇ, ਈਹਾ ਊਹਾ ਤਿਨ ਕੇ ਮੁਖ ਕਾਰੇ। ਪੁੱਤਰ ਪੌਤਰ ਤਿਨ ਕੇ ਨਹੀਂ ਫਰੈ ਫਰੈ ਪੁੱਤਰ ਪੌਤਰ ਤਿਨ ਕੇ ਨਹੀਂ ਫਰੈ, ਦੁਖ ਦੈ ਮਾਤ ਪਿਤਾ ਕੋ ਮਰੈ।
ਹੂੰ
ਗੁਰ ਦੋਖੀ ਸੱਗ ਕੀ ਮ੍ਰਿਤ ਪਾਵੈ, ਨਰਕ ਕੁੰਡ ਡਾਰੇ ਪਛਤਾਵੈ। ਬਾਬੇ ਕੇ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ। ਦੀਨ ਸ਼ਾਹ ਇਨਕੋ ਪਹਿਚਾਨੋ, ਦੁਨੀ ਪਤ ਉਨਕੋ ਅਨੁਮਾਨੋ। ਜੋ ਬਾਬੇ ਕੇ ਨਾਮ ਨ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ ਹੈ। ਦੈ ਦੈ ਤਿਨ ਕੋ ਬੜੀ ਸਜਾਏ, ਪੁਨ ਲੈ ਹੈ ਗ੍ਰਹਿ ਲੂਟ ਬਨਾਏ। ਜਬ ਹਵੈ ਹੈ ਬੇਮੁਖ ਬਿਨਾ ਧਨ, ਤਬ ਚੜ੍ਹੈ ਸਿੱਖਨ ਕਹਿ ਮੰਗਨ। ਜੇ ਜੇ ਸਿੱਖ ਤਿਨੈ ਧਨ ਦੈ ਹੈ, ਲੂਟ ਮਲੇਸ਼ ਤਿਨੂ ਕੋ ਲੈ ਹੈ।